ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਜਿਵੇਂ ਕਿ ਕੱਲ ਰਸਤੇ ਵਿੱਚ ਬੜਾ ਮੀਂਹ ਆ ਰਿਹਾ ਸੀ ਤੇ ਅੱਜ ਵੀ ਹੁਣੇ ਮੀਂਹ ਪੈ ਕੇ ਹਟਿਆ ਜੀ, ਤੇ ਹੁਣ ਸਹੀ ਸਾਉਣ ਦੀ ਝੜੀ ਆਪਾਂ ਆਖ ਸਕਦੇ ਹਾਂ ਵੀ ਸਾਉਣ ਦਾ ਮਹੀਨਾ ਚੱਲੀ ਜਾਂਦਾ, ਪਤਾ ਲੱਗਦਾ। ਬਾਕੀ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲਬਾਤ ਕਰਨੀ ਹੈ, ਇੱਕ ਤੁਹਾਨੂੰ ਜਾਣਕਾਰੀ ਦੇਣੀ ਹੈ, ਇੱਕ ਇਹੋ ਜਿਹੀ ਜਾਣਕਾਰੀ ਜਿਹਦੇ ਨਾਲ ਹਰੇਕ ਬੰਦਾ ਆਸਾਨੀ ਨਾਲ Thailand ਘੁੰਮ ਸਕਦਾ ਹੈ, ਵਧੀਆ 4 ਤੋਂ 5 ਦਿਨ ਲਾ ਸਕਦਾ ਹੈ, ਮਤਲਬ 4 ਰਾਤਾਂ 5 ਦਿਨ ਆਏ, ਬਾਕੀ ਤੁਹਾਡੀ ਮਰਜ਼ੀ ਹੋ ਉਸ ਹਿਸਾਬ ਨਾਲ। ਤੇ ਅਸੀਂ 2019 ਦੇ ਵਿੱਚ ਸਫ਼ਰ ਸ਼ੁਰੂ ਕਰਿਆ ਸੀ। ਮੈਂ ਹੁਣ ਕਾਫੀ ਕੰਟਰੀਆਂ ਜਾ ਕੇ ਆਇਆ। ਵੈਸੇ 2019 ਦੇ ਵਿੱਚ ਮੈਂ ਪਹਿਲੀ ਵਾਰੀ ਗਿਆ ਸੀਗਾ ਸਿੰਗਾਪੁਰ ਤੇ Thailand ਮੇਰੇ ਦੋਸਤਾਂ ਨਾਲ, ਤੇ ਬਾਈ ਪ੍ਰਿੰਸ ਹੈ ਮੇਰੇ ਦੋਸਤ, ਉਹਨਾਂ ਨੇ ਮੇਰਾ ਵੀਜ਼ਾ ਲਗਵਾ ਕੇ ਦਿੱਤਾ ਸੀਗਾ ਤੇ ਬੜੇ ਵਧੀਆ ਇਨਸਾਨ ਨੇ, ਸਾਰੇ ਏਜੰਟ ਇਹੋ ਜਿਹੇ ਨਹੀਂ ਹੁੰਦੇ। ਤੇ ਬਾਕੀ ਆ ਤੁਹਾਨੂੰ ਦੱਸਦਾ ਵੀ ਕਿਵੇਂ ਕਿਵੇਂ। ਜਦੋਂ ਅਸੀਂ 2019 ਦੇ ਵਿੱਚ ਗਏ ਸੀ ਦੋਸਤੋ, ਉਦੋਂ ਟਿਕਟ ਜਿਹੜੀ ਸੀ ਸਾਡੀ ਮੈਨੂੰ ਲੱਗਦਾ ਕੋਈ 11-12 ਹਜ਼ਾਰ ਸੀਗੀ India ਤੋਂ ਸਿੰਗਾਪੁਰ ਦੀ। ਅਸੀਂ ਸਿੰਗਾਪੁਰ ਤੋਂ ਬਾਅਦ Thailand ਗਏ ਸੀ ਤੇ ਸਿੰਗਾਪੁਰ ਦੀ Thailand ਦੀ ਵੀ ਇੰਨੀ ਸੀਗੀ ਕੋਈ 10-12 ਹਜ਼ਾਰ ਰੁਪਈਆ, ਤੇ Goa ਦੀ ਵੀ ਇੰਨੀ ਸੀ, ਦੇਖੋ ਤੁਸੀਂ। ਅੱਛਾ, ਸਭ ਤੋਂ ਵੱਡੀ ਗੱਲ, ਜਿਹੜੇ ਅਸੀਂ ਹੋਟਲ 'ਚ ਰਹੇ ਸੀ Thailand Pattaya, ਉਸ ਹੋਟਲ ਦਾ ਮਤਲਬ ਰੈਂਟ ਸਾਨੂੰ ਤਿੰਨ ਜਣਿਆਂ ਨੂੰ ਪਿਆ ਸੀ 1300 ਰੁਪਈਆ ਜਾਂ 1400 ਰੁਪਈਆ ਵਿਦ ਬ੍ਰੇਕਫਾਸਟ। ਬ੍ਰੇਕਫਾਸਟ ਵੀ ਪੂਰਾ ਤਕੜਾ ਵਿਆਹ ਵਰਗਾ, ਜਿਵੇਂ ਬਫੇ ਸਿਸਟਮ ਹੁੰਦਾ, ਕੁਛ ਹੀ ਖਾਓ ਪੀਓ ਜਾਂ ਕੁਛ ਬਣਵਾ ਲਓ, ਹਰੇਕ ਤਰ੍ਹਾਂ ਦਾ ਫਰੂਟ ਸੀਗਾ, ਜੂਸ ਸੀਗਾ, ਕੌਫੀ ਸੀਗੀ, ਚਾਹ ਸੀ, ਕੁਛ ਮਰਜ਼ੀ ਜਿਹੜਾ ਤੁਹਾਡਾ ਦਿਲ ਮੰਨਦਾ। ਤੇ ਜੇ ਆਪਾਂ Goa ਦੀ ਗੱਲ ਕਰੀਏ, Goa ਦੇ ਵਿੱਚ ਸਟਾਰਟਿੰਗ ਪ੍ਰਾਈਸ 4-5 ਹਜ਼ਾਰ ਤੱਕ ਘੱਟੋ ਘੱਟ ਹੋਊਗਾ। ਮਹਿੰਗੇ ਤੋਂ ਮਹਿੰਗਾ ਤਾਂ 18,000, 20,000, 10,000, ਪਤਾ ਨਹੀਂ ਕਿੰਨਾ ਕੁ ਮਹਿੰਗੇ ਹੋਣਗੇ ਕਮਰੇ Goa ਦੇ ਵਿੱਚ। ਤੇ Goa ਦੇ ਵਿੱਚ ਬਾਕੀ ਜੇ ਆਪਾਂ ਖਾਣ ਪੀਣ ਦੀ ਗੱਲ ਕਰੀਏ, ਉਹ ਵੀ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਕੁ ਮਹਿੰਗਾ ਹੈ। ਤੇ ਜੇ ਆਪਾਂ Thailand ਦੀ ਗੱਲ ਕਰੀਏ, Thailand ਦੇ ਵਿੱਚ ਅਸੀਂ ਆਥਣੇ ਸ਼ਾਮ ਨੂੰ ਮਤਲਬ ਤਿੰਨੇ ਜਾਣੇ ਪਹਿਲਾਂ ਸਨੈਕਸ ਲੈਂਦੇ ਕੋਈ ਵਧੀਆ, ਫਿਰ ਅਸੀਂ ਮਤਲਬ ਵਧੀਆ ਚਿਕਨ ਨਾਲ ਰੋਟੀ ਸ਼ੋਟੀ ਖਾਂਦੇ, ਤੇ ਸਾਡਾ ਤਿੰਨ ਜਣਾਂ ਦਾ 450, 500 ਰੁਪਏ ਮਸਾਂ ਲੱਗਦਾ ਸੀ, ਮਸਾਂ। ਤੇ Thailand ਦੀ ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸ ਦਿੰਦਾ, Thailand ਜੇ ਤੁਸੀਂ ਘੁੰਮਣ ਜਾਓ ਕਦੇ ਤਾਂ ਉੱਥੇ ਦਾ ਫਰੂਟ ਜ਼ਰੂਰ ਖਾ ਕੇ ਵੇਖਿਓ। ਇੱਕ ਤਾਂ ਅਮਰੂਦ, ਇੱਕ ਮੈਂਗੋ, ਇੱਕ ਪਾਈਨਐਪਲ। ਦੁਨੀਆ 'ਚ ਉਹਦੇ ਨਾਲ ਦਾ ਫਰੂਟ ਕਿਤੇ ਵੀ ਨਹੀਂ। ਤਿੰਨੇ ਖਾ ਕੇ ਵੇਖਿਓ, ਬੜੇ ਸਵਾਦ ਆ ਯਾਰ, ਜ਼ਬਰਦਸਤ। ਤੁਸੀਂ ਯਾਦ ਕਰੋਗੇ ਵੀ ਮੈਂ ਤੁਹਾਨੂੰ ਗੱਲ ਦੱਸੀ ਸੀ। ਹੁਣ ਮੈਂ ਤੁਹਾਨੂੰ ਗੱਲ ਦੱਸਦਾ ਵੀ ਤੁਸੀਂ ਕਿਵੇਂ ਘੁੰਮ ਸਕਦੇ ਹੋ। ਦੇਖੋ, ਅੱਜ ਦੀ ਘੜੀ ਟਿਕਟ ਸ਼ਾਇਦ ਮਾੜੀ ਮੋਟੀ ਮਹਿੰਗੀ ਹੋ ਗਈ ਹੋਵੇ, ਚੱਲ ਜਿੰਨੇ ਦੀ ਵੀ ਟਿਕਟ ਆ ਉਹ ਤੁਸੀਂ ਪਤਾ ਕਰ ਲਿਓ। ਤੁਹਾਡੀ ਕਿਸਮਤ ਤੁਹਾਨੂੰ 12,000 ਦੀ ਆਉਣ ਜਾਣ ਦੀ ਟਿਕਟ ਮਿਲਦੀ ਹੈ, ਜਾਂ 15,000 ਦੀ ਤੁਹਾਨੂੰ ਆਉਣ ਜਾਣ ਦੀ ਟਿਕਟ ਮਿਲਦੀ ਹੈ, ਜਾਂ 20,000 ਦੀ ਆਉਣ ਜਾਣ ਦੀ ਮਿਲਦੀ ਹੈ ਟਿਕਟ ਅਪ ਡਾਊਨ ਦੀ। ਤੇ Goa ਦੀ ਤਾਂ ਖੈਰ ਥੋੜ੍ਹੀ ਸਸਤੀ ਹੋਊਗੀ, Goa ਦੀ ਹੋਊਗੀ ਕੋਈ 10-12 ਹਜ਼ਾਰ ਦੀ, ਉਦੋਂ ਬਰਾਬਰ ਸੀਗੀ। ਦੂਜੀ ਗੱਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਵੀ Goa ਤਾਂ India ਵਿੱਚ ਹੀ ਹੈ। Goa ਜਾਣ ਵਾਸਤੇ ਤੁਹਾਨੂੰ ਆਧਾਰ ਕਾਰਡ ਤੇ ਵੀ ਟਿਕਟ ਮਿਲ ਜੂ ਜਹਾਜ਼ ਦੀ, ਆਰਾਮ ਨਾਲ ਜਾ ਸਕਦੇ ਹੋ। ਪਰ Thailand ਆਊਟ ਆਫ ਕੰਟਰੀ ਹੈ, ਉਹਦੇ ਵਾਸਤੇ ਤੁਹਾਨੂੰ ਚਾਹੀਦਾ ਪਾਸਪੋਰਟ, ਤੇ ਨਾਲ ਇੱਕ ਚਾਹੀਦੀ ਹੈ ਜੀ ਫੋਟੋ ਪਾਸਪੋਰਟ ਸਾਈਜ਼, ਜਿਹਦੇ ਵਿੱਚ ਤੁਹਾਡਾ ਫੇਸ ਹੋਵੇ 70% ਦਿਖੇ ਮਤਲਬ, ਤੇ ਉਹਦੇ ਤੇ ਬੈਕਗਰਾਉਂਡ ਨਹੀਂ ਕੋਈ ਹੋਣੀ ਚਾਹੀਦੀ, ਮਤਲਬ ਜਿਹੜਾ ਲਾ ਦਿੰਦੇ ਆਪਾਂ ਉੱਤੇ, ਹਾਂ, ਚਿੱਟਾ ਬੈਕਗਰਾਉਂਡ ਤੇ ਬਾਰਡਰ ਨਹੀਂ ਹੋਣਾ ਚਾਹੀਦਾ ਫੋਟੋ ਦੇ ਉੱਤੇ, ਪਲੇਨ ਫੋਟੋ ਹੋਵੇ।
ਤੇ ਦੂਜੀ ਗੱਲ ਦੋਸਤੋ, ਤੁਹਾਨੂੰ ਨਾਲ ਚਾਹੀਦੀ ਹੈ ਜੀ 25,000 ਰੁਪਏ ਦੀ ਕਰੰਸੀ। ਮਤਲਬ ਜਾਂ ਤਾਂ ਤੁਸੀਂ ਉੱਧਰਲੀ ਕਰੰਸੀ ਨਾਲ ਲੈ ਜਾਓ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਬਟ ਕਹਿ ਦਿੰਦੇ ਹਾਂ, ਤੇ ਜਾਂ ਤੁਸੀਂ ਅਮਰੀਕਨ ਡਾਲਰ ਲਿਜਾ ਸਕਦੇ ਹੋ, ਮਾੜੀ ਮੋਟੀ ਕਰੰਸੀ Thailand ਵਾਲੀ ਲੈ ਜਾਓ, ਠੀਕ ਹੈ। ਮਤਲਬ 25,000 ਰੁਪਏ ਪੂਰਾ ਕਰਕੇ ਲੈ ਜਾਓ, ਕਈ ਵਾਰੀ ਏਅਰਪੋਰਟ 'ਤੇ ਦੇਖ ਲੈਂਦੇ ਆ। ਦੂਜੀ ਗੱਲ, ਤੁਹਾਡੇ ਕੋਲ ਹੋਣੀ ਚਾਹੀਦੀ ਹੋਟਲ ਬੁਕਿੰਗ। ਹੋਟਲ ਬੁਕਿੰਗ ਬਹੁਤ ਜ਼ਰੂਰੀ ਹੈ, ਉਹ ਵੀ ਕਈ ਵਾਰੀ ਹੋਟਲ 'ਚ ਫੋਨ ਕਰਕੇ ਪੁੱਛ ਲੈਂਦੇ ਆ, ਹੋ ਸਕਦਾ ਕਦੇ ਪੁੱਛ ਲੈਣ। ਤੇ ਹੋਟਲ ਬੁਕਿੰਗ ਕਰਾ ਕੇ ਇੱਥੋਂ ਜਾਣਾ ਚਾਹੀਦਾ। ਹੋਟਲ ਉੱਥੇ ਬਹੁਤ ਸਸਤੇ ਹੈ, ਜਿਵੇਂ ਕਿ ਮੈਂ ਤੁਹਾਨੂੰ ਦੱਸ ਹੀ ਚੁੱਕਿਆ। ਉਹ ਤਾਂ ਮੈਂ ਤੁਹਾਨੂੰ ਨਾ ਮਤਲਬ ਵੈਸੇ ਉਹ ਦੱਸਿਆ ਹੋਟਲ ਜਿਹੜੇ 'ਚ ਮੈਂ ਰਿਹਾ ਸੀਗਾ। ਹੋਟਲ ਤੁਸੀਂ 1200 ਤੋਂ ਵੀ ਭਾਲ ਸਕਦੇ ਹੋ, 2500 ਦਾ ਵੀ ਭਾਲ ਸਕਦੇ ਹੋ। ਵਧੀਆ ਹੋਟਲ, 5 ਸਟਾਰ ਹੋਟਲ ਉੱਥੇ ਬਾਹਲਾ ਮਹਿੰਗਾ ਹੈ ਨਹੀਂ, ਕੋਈ 3000 ਦੇ ਲਾਗੇ ਤੱਕ ਮਿਲ ਸਕਦਾ ਆਰਾਮ ਨਾਲ, 3500 4000 ਦਾ ਵਧੀਆ ਪੂਰਾ ਘੈਂਟ। 4 ਸਟਾਰ ਹੋਟਲ ਤਾਂ 1800 2000 ਦੇ ਆਰਾਮ ਨਾਲ ਮਿਲ ਜਾਂਦੇ ਆ ਬੜੀ ਆਸਾਨੀ ਨਾਲ, ਠੀਕ ਹੈ ਜੀ। ਤੇ ਤੀਜੀ ਗੱਲ ਦੋਸਤੋ ਇਹ ਆ ਵੀ ਤੁਹਾਨੂੰ ਉੱਥੇ ਕੋਈ ਵੀ ਐਮਬੈਸੀ ਫੀਸ ਨਹੀਂ ਦੇਣੀ ਪੈਂਦੀ। ਤੁਸੀਂ ਏਅਰਪੋਰਟ 'ਤੇ ਉਤਰੋਗੇ, ਇੱਕ ਫਾਰਮ ਹੈ, ਉਹਨੂੰ ਭਰੋ, ਆਪਦੀ ਫੋਟੋ ਉਸ 'ਤੇ ਲਾਓ ਤੇ ਥੋੜ੍ਹੇ ਸਮੇਂ ਤੁਹਾਨੂੰ ਉਹ ਵੀਜ਼ਾ ਦੇ ਦੇਣਗੇ, ਆਪਦੇ ਦੇਸ਼ 'ਚ ਐਂਟਰੀ ਤੁਹਾਡੀ ਕਰ ਲੈਣਗੇ। ਤੇ ਦੋਸਤੋ ਮਤਲਬ ਐਂ ਆ ਵੀ ਪਹਿਲਾਂ ਇਹਦੀ ਫੀਸ ਹੁੰਦੀ ਸੀ, ਉਹਨਾਂ ਦੀ ਕਰੰਸੀ ਵਿੱਚ ਹੁੰਦਾ ਸੀ 2200, ਤੇ ਆਪਣੇ ਉਹ ਬਣ ਜਾਂਦੇ ਸੀ ਉੱਧਰ, ਆਪਣੇ ਆਪਾਂ ਨੂੰ ਭਰਨਾ ਪੈਂਦਾ ਸੀ India ਦਾ 4400 ਰੁਪਈਆ ਲਗਭਗ। ਪਰ ਹੁਣ ਉਹ Free ਆ ਸਾਰਾ ਕੁਛ, ਤੇ ਮਤਲਬ ਹੁਣ ਕੋਈ ਆਪਾਂ ਨੂੰ ਫੀਸ ਨਾ 1000 ਰੁਪਈਏ ਦੀ ਲੋੜ ਆ, ਨਾ 4400 ਦੀ ਕੋਈ ਲੋੜ ਨਹੀਂ। ਤੁਸੀਂ ਸਿਰਫ ਟਿਕਟ ਲੈਣੀ ਜਹਾਜ਼ ਦੀ, ਏਅਰਪੋਰਟ 'ਤੇ ਪਹੁੰਚਣਾ Thailand ਵਾਲੇ 'ਤੇ, Bangkok ਆ ਜਿਹੜਾ, ਤੇ ਉੱਥੇ ਜਾ ਕੇ ਤੁਸੀਂ ਫਾਰਮ ਭਰਨਾ ਆਪਦਾ, ਫਾਰਮ ਭਰ ਕੇ ਤੇ ਬਸ ਉਹਨੂੰ ਐਂਟਰੀ ਕੁਛ ਸਮੇਂ ਦੇ ਦੇਣਗੇ। ਉਦੋਂ ਬਾਅਦ ਦੋਸਤੋ ਦੂਜੀ ਗੱਲ ਆਉਂਦੀ ਹੈ ਵੀ ਜ਼ਿਆਦਾਤਰ Bangkok ਲੋਕ ਘੱਟ ਰੁਕਦੇ, ਇੱਕ ਅੱਧਾ ਇੱਕ ਦਿਨ ਰੁਕ ਜਾਂਦੇ, ਕਿਉਂਕਿ ਜ਼ਿਆਦਾਤਰ ਲੋਕ Pattaya ਨੂੰ ਜਾਂਦੇ ਜਾਂ ਜਾਂਦੇ Phuket ਨੂੰ, ਹੈ ਨਾ। Phuket ਵਾਸਤੇ ਚਲੋ ਏਅਰਪੋਰਟ ਹੋਰ 'ਤੇ ਉਤਰਨਾ ਪੈਂਦਾ, ਮਤਲਬ Bangkok ਨਹੀਂ ਉਤਰਨਾ ਪੈਂਦਾ। ਤੇ Bangkok ਇੱਕ ਅੱਧਾ ਦਿਨ ਲਾ ਕੇ ਅਗਲਾ ਕਹਿ ਦਿੰਦਾ ਵੀ ਜਾਂ ਸਿੱਧੇ ਅਗਲਾ Pattaya ਜਾਂਦਾ, ਤਾਂ ਸਿੱਧਾ Pattaya ਗਏ ਸੀ। ਤੇ ਉੱਥੇ ਦੋ ਤਰੀਕੇ, ਇੱਕ ਤਾਂ ਹੁੰਦੀ ਕੈਬ, ਜਿਵੇਂ ਟੈਕਸੀ ਆਪਣਾ ਕੋਈ, ਜਿਵੇਂ ਸਾਡੀ ਤਾਂ ਪ੍ਰਿੰਸ ਬਾਈ ਨੇ ਕਰਾਤੀ ਸੀ, ਜਾਂ ਕਈਆਂ ਦੇ ਕੋਈ ਜਾਣਕਾਰ ਹੁੰਦਾ ਉਹ ਕਰਾ ਦਿੰਦਾ, ਜਾਂ ਵੀ ਔਨਲਾਈਨ ਹੀ ਬੁੱਕ ਹੋ ਜਾਂਦੀ ਹੁੰਦੀ ਹੈ। ਉਹ ਤੁਹਾਡੇ ਤੋਂ ਮਤਲਬ ਤੁਸੀਂ ਭਾਵੇਂ ਤਿੰਨ ਜਾਣੇ ਹੋ ਭਾਵੇਂ ਦੋ ਜਾਣੇ ਹੋ, ਉਹਨੇ ਤੁਹਾਡੇ ਤੋਂ 3000 3500 ਰੁਪਏ ਲੈਣਾ ਛੱਡ ਕੇ ਜਾਣ ਦਾ ਤੇ ਲੈ ਕੇ ਆਉਣ ਦਾ, ਠੀਕ ਹੈ। ਤੁਹਾਨੂੰ ਲੈਣ ਆਊਗੀ ਤੇ ਜਦੋਂ ਤੁਸੀਂ ਜਾਣਾ ਹੈ ਵਾਪਸ, ਉਦੋਂ ਤੁਹਾਨੂੰ ਛੱਡ ਕੇ ਵੀ ਜਾਊਗੀ। ਤੇ ਜਾਂ ਬੱਸ ਹੈ, ਬੱਸ ਦੇ ਉੱਤੇ 300-400 ਰੁਪਏ ਤੁਹਾਡਾ ਲੱਗੂਗਾ ਇੱਕ ਪਾਸੇ ਦਾ, ਉਹ ਤੁਹਾਡੀ ਮਰਜ਼ੀ ਹੈ, ਕਿਸੇ ਚੀਜ਼ 'ਤੇ ਮਰਜ਼ੀ ਜਾ ਵੜੋ, ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਵੀ ਜਿਵੇਂ ਮੈਂ ਹੁਣ ਉੱਤੇ ਲਿਖਿਆ ਥੰਬਨੇਲ ਦੇ ਵਿੱਚ ਵੀ ਤੁਹਾਡਾ 8 ਤੋਂ 10,000 ਰੁਪਏ ਖਰਚਾ, ਉਹ ਦੱਸਦਾ ਕਿਵੇਂ, ਠੀਕ ਹੈ। ਤੁਹਾਡਾ ਹੋਟਲ ਇੱਕ ਤਾਂ ਉਹੋ ਜਿਹੀ ਥਾਂ 'ਤੇ ਹੋਊਗਾ ਜਿੱਥੇ ਮਤਲਬ ਤੁਸੀਂ ਤੁਰ ਕੇ ਸਾਰਾ ਕੁਝ ਦੇਖ ਸਕਦੇ ਹੋ। ਤੇ Pattaya ਵੇ ਸਭ ਤੋਂ ਮਸ਼ਹੂਰ ਹੈ ਜਿਹੜੀ ਵਾਕਿੰਗ ਸਟਰੀਟ ਹੈ, ਸਭ ਨੂੰ ਪਤਾ ਹੈ, ਠੀਕ ਹੈ ਜੀ। ਇੱਕ ਉੱਥੇ ਕੋਰਲ ਬੀਚ ਵੱਜਦਾ, ਉਹਦਾ ਟੂਰ ਅੱਡ ਕਰਾਉਂਦੇ ਆ, ਉਹਦੇ ਵਿੱਚ ਲੰਚ ਵੀ ਹੁੰਦਾ। ਅੱਛਾ, ਉਹਦੇ ਵੀ ਕਈ ਤਰੀਕੇ ਆ, ਹੁਣ ਨਵੇਂ ਬੰਦੇ ਤਾਂ ਫਸ ਜਾਂਦੇ ਆ ਤੇ ਜਾਂ ਪੈਕੇਜ ਦੇ ਵਿੱਚ ਹੀ ਉਹ ਮਤਲਬ ਐਡ ਹੋ ਜਾਂਦਾ, ਉਹ ਮਰਜ਼ੀ ਹੁੰਦੀ ਬੰਦੇ ਦੀ। ਨਹੀਂ, ਮੇਰੇ ਦੋਸਤਾਂ ਨੂੰ ਕਰਾ ਕੇ ਦਿੱਤਾ ਸੀ, ਅਸੀਂ 600 ਰੁਪਏ 'ਚ India ਦੇ ਵਿੱਚ ਕਰਵਾ ਕੇ ਦਿੱਤਾ ਸੀਗਾ। ਉਹਦੇ ਵਿੱਚ ਐਂ ਹੁੰਦਾ ਵੀ ਤੁਹਾਨੂੰ ਸਮੁੰਦਰੀ ਜਹਾਜ਼ ਤੋਂ ਮਤਲਬ ਤੁਹਾਨੂੰ ਇਹ ਲੈ ਜਾਣਗੇ ਸ਼ਿਪ ਜੀ ਵਿੱਚ, ਉਹ ਖੁੱਲ੍ਹੀ ਸ਼ਿਪ ਹੁੰਦੀ ਹੈ। ਉੱਥੇ ਤੁਹਾਨੂੰ ਆਖਣਗੇ ਵੀ ਜਾਂ ਤਾਂ ਤੁਸੀਂ ਮਤਲਬ ਬੋਟ ਮਗਰ ਪੈਰਾਸ਼ੂਟ ਨਾਲ ਮਤਲਬ ਤੁਹਾਨੂੰ ਬੰਨ੍ਹ ਕੇ ਗੇੜਾ ਲਵਾਉਣਗੇ ਸਮੁੰਦਰ ਦਾ, ਇੱਕ ਤਾਂ ਉਹ ਐਕਟੀਵਿਟੀ ਹੁੰਦੀ ਹੈ, ਉਹਦੇ ਪੈਸੇ ਅੱਡ ਹੈ, ਉਹ ਵਿੱਚ ਨਹੀਂ ਗੀ।
ਤੇ ਜਾਂ ਤੁਹਾਨੂੰ ਆਖਣਗੇ ਵੀ ਅਸੀਂ ਤੁਹਾਨੂੰ ਪਾਣੀ ਦੇ ਵਿੱਚ ਲਿਜਾ ਕੇ ਮੱਛੀਆਂ ਨੂੰ ਕੁਛ ਖਵਾਉਣਾ, ਤੇ ਜਾਂ ਮਤਲਬ ਜਿਹੜੀਆਂ ਬੋਟਾਂ ਨਹੀਂ ਹੁੰਦੀਆਂ, ਕੋਈ ਬਨਾਨਾ ਬੋਟ ਹੈ ਜਾਂ ਜਿਹੜੀਆਂ ਸਕੂਟਰ ਜਿਹੀਆਂ ਹੁੰਦੀਆਂ, ਤੁਸੀਂ ਉਹ ਭਜਾ ਸਕਦੇ ਹੋ। ਉਹਦਾ ਉਹ ਫੀਸ ਅੱਡ ਲੈਂਦੇ ਆ। ਉਹ ਉਦੋਂ ਤਾਂ ਅਸੀਂ ਮਤਲਬ ਲੈਂਦੇ ਸੀ 5000 ਉਹਨਾਂ ਦੀ ਕਰੰਸੀ ਦੇ, ਤੇ ਆਪਣੇ ਬਣਦੇ 12,000। ਤੇ ਜਾਂ ਮਤਲਬ ਤੁਸੀਂ ਕਈ ਵਾਰੀ ਤਾਂ ਸਸਤੇ ਵੀ ਕਰ ਦਿੰਦੇ, ਜੇ ਤੁਸੀਂ ਬਾਹਰ ਪਤਾ ਕਰੋਗੇ ਨਾ, ਉਹ ਅੱਧੇ ਰੇਟ ਤੇ ਵੀ ਕਰ ਦਿੰਦੇ ਆ, ਲੱਗੀ ਫੱਬੀ ਲਾਈ ਜਾਂਦੇ ਆ। ਤੇ ਜਿਹੜਾ ਮੈਂ ਤੁਹਾਨੂੰ ਦੱਸੀ ਰਿਹਾ ਜਿਵੇਂ 600 ਰੁਪਏ ਲੈਂਦੇ, ਉਹ ਇਸ ਚੀਜ਼ ਦਾ ਲੈਂਦੇ ਆ। ਮਤਲਬ ਜਦੋਂ ਤੁਸੀਂ ਇੱਥੋਂ ਤੁਰੇ ਤੁਹਾਡੇ ਹੋਟਲ ਤੋਂ, ਤੁਹਾਡੀ ਵਿਚਾਲੇ ਤੁਸੀਂ ਰੁਕੋਗੇ ਇੱਕ ਥਾਂ ਤੇ, ਉੱਥੇ ਤੁਹਾਨੂੰ ਸਾਰਾ ਕੁਝ ਦੱਸਣਗੇ ਵੀ ਤੁਹਾਨੂੰ ਆਹ ਕੁਛ ਕਰਾਵਾਂਗੇ, ਗੱਲਾਂ 'ਚ ਲੈਂਦੇ ਆ। ਮਤਲਬ ਜੇ ਤੁਸੀਂ ਉਹ ਚੀਜ਼ ਕਰਨੀ ਚਾਹੁੰਦੇ ਆ ਤਾਂ ਕੋਈ ਐਕਟੀਵਿਟੀ ਉਹਨਾਂ ਦੀ। ਅੱਛਾ, ਉੱਥੇ ਤੁਹਾਨੂੰ ਸਮਝਾ ਕੇ, ਬੋਲ ਕੇ, ਆਪਦਾ ਲੈਕਚਰ ਦੇ ਕੇ ਫਿਰ ਤੁਸੀਂ ਗਾਂਹ ਵਧਣਾ। ਗਾਂਹ ਤੁਹਾਨੂੰ ਲੈ ਜਾਣਗੇ ਲੀਲੇ ਲੀਲੇ ਪਾਣੀ 'ਚ, ਬੜਾ ਵਧੀਆ ਹੁੰਦਾ। ਉੱਥੇ ਤੁਸੀਂ 2-2.5 ਘੰਟੇ ਲਾਓ, ਆਪਦਾ enjoy ਕਰੋ, ਮਿਊਜ਼ਿਕ ਚੱਲੀ ਜਾਂਦਾ ਹੁੰਦਾ Punjabi, ਤੇ ਵਧੀਆ ਨਜ਼ਾਰੇਦਾਰ ਮਾਹੌਲ ਹੁੰਦਾ, ਪੂਰਾ ਵਧੀਆ ਮੌਸਮ ਵਧੀਆ ਹੁੰਦਾ, ਪਾਣੀ ਬੜਾ ਘੈਂਟ ਹੁੰਦਾ, ਸਭ ਕੁਛ, ਨਹਾਓ ਧੋ ਕੁਛ ਹੀ ਕਰੋ। ਉਦੋਂ ਬਾਅਦ ਜੇ ਤੁਹਾਨੂੰ ਕੋਈ 2:30-3 ਵਜੇ, ਮਤਲਬ ਤੜਕੇ ਤੁਹਾਨੂੰ 9 ਵਜੇ ਚੱਕਣਗੇ, 2:30-3 ਵਜੇ ਤਾਈਂ ਤੁਹਾਨੂੰ ਲੈ ਜਾਣਗੇ ਜੀ ਲੰਚ ਕਰਾਉਣ। ਲੰਚ ਪੂਰਾ ਘੈਂਟ ਹੁੰਦਾ ਬਈ, ਪੂਰਾ ਵਧੀਆ, ਚਿਕਨ ਸ਼ਿਕਨ ਸਭ ਕੁਝ, Punjabi ਆਈਟਮ। ਤੁਹਾਨੂੰ ਯਾਰ ਆਪਾਂ ਨਹੀਂ ਕਹਿ ਦਿੰਦੇ ਹੁੰਦੇ ਵੀ ਯਾਰ ਘਰ ਵਰਗੀ ਰੋਟੀ ਕਿਤੇ ਨਹੀਂ ਮਿਲਦੀ, ਇਹ ਭੁਲੇਖਾ ਹੈ। Thailand ਦੇ ਵਿੱਚ ਜਮਾਂ ਘਰ ਵਰਗੀ ਰੋਟੀ ਮਿਲੂ ਤੁਹਾਨੂੰ, ਜਮਾਂ ਘਰ ਵਰਗੀ। ਅਸੀਂ ਤਾਂ ਬਈ ਰੱਜ ਕੇ ਖਾਧੀ ਸੀ। ਤੇ ਬਸ ਇਹ ਐਕਟੀਵਿਟੀ ਮਤਲਬ ਇੰਨੇ ਕੁ ਰੁਪਈਆਂ 'ਚ ਹੋ ਜਾਂਦੀ ਹੁੰਦੀ ਹੈ। ਤੇ ਬਾਕੀ ਜੇ ਤੁਸੀਂ ਮਤਲਬ ਹੋਰ ਕੁਝ ਵੇਖਣਾ ਹੈ, ਜਿਵੇਂ ਕੋਈ ਸ਼ੇਰ ਨਾਲ ਫੋਟੋ ਕਰਾਉਣੀ ਹੈ, ਚੀਤੇ ਨਾਲ, ਜਾਂ ਕੋਈ ਹੋਰ ਤੁਹਾਡੀ ਜਿਹੜੀ ਵੀ ਤੁਹਾਡੀ ਇੱਛਾ ਹੈ, ਉਹ ਤੁਹਾਡੇ ਰੁਪਈਏ ਅੱਡ, ਉਹ ਤਾਂ ਭਾਵੇਂ ਤੁਸੀਂ ਜਿੰਨਾ ਗੁੜ ਪਾਓਗੇ ਉਨਾ ਮਿੱਠਾ ਹੋਈ ਜਾਣਾ, ਉਹ ਤੁਹਾਡੀ ਮਰਜ਼ੀ ਹੈ। ਜਿਹੜਾ ਮੈਂ ਤੁਹਾਨੂੰ 8 ਤੋਂ 10,000 ਰੁਪਈਆ ਆਖਿਆ, ਉਹ ਤੁਹਾਨੂੰ ਦੱਸਦਾ ਕਿਵੇਂ ਆਖਿਆ। ਸਭ ਤੋਂ ਵੱਡੀ ਗੱਲ, ਉਹਦੇ ਵਿੱਚ ਤੁਸੀਂ ਲਾ ਲਓ ਵੀ ਟੈਕਸੀ ਦਾ ਕਿਰਾਇਆ, ਪਰ ਬੰਦੇ ਨੂੰ ਟੈਕਸੀ ਤੇ ਜਾਂਦੇ ਆ ਤਾਂ 1500 ਰੁਪਈਆ ਆ ਗਿਆ, ਠੀਕ ਹੈ। ਪਰ ਜੇ ਤੁਸੀਂ ਤਿੰਨ ਜਾਣੇ ਹੋ ਤਾਂ ਉਸ ਹਿਸਾਬ ਨਾਲ 1000 ਹਜ਼ਾਰ ਆ ਜਾਊ, ਉਹ ਤੁਹਾਡੀ ਮਰਜ਼ੀ ਹੈ। ਚੱਲ ਇੱਕ ਵਾਰੀ ਉਹਨੂੰ ਸਾਈਡ ਤੇ ਰੱਖ ਲਓ, ਜੋੜ ਲਿਓ। ਹੁਣ ਜੇ ਆਪਾਂ ਹੋਟਲ ਬੁੱਕ ਕਰਾਉਣੇ ਆ, ਚੱਲ ਤੁਸੀਂ ਕਰਾ ਲਓ 2000 ਵਾਲਾ ਹੋਟਲ, ਠੀਕ ਹੈ। 2000 ਵਾਲਾ ਹੋਟਲ ਵਿਦ ਬ੍ਰੇਕਫਾਸਟ ਹੋਊਗਾ, ਪੂਰਾ ਵਧੀਆ ਬ੍ਰੇਕਫਾਸਟ, ਜਿਵੇਂ ਦੱਸਿਆ ਮੈਂ। ਜੇ ਤੁਸੀਂ 4 ਰਾਤਾਂ ਲਾਉਣੇ ਆ, ਦੋ ਜਣੇ ਰਹੋਗੇ ਇੱਕ ਕਮਰੇ 'ਚ, 4000 ਸੋਨੂੰ ਆ ਗਿਆ, 4000 ਉਹਨੂੰ ਆ ਗਿਆ, ਠੀਕ ਹੈ। 4000 ਹੀ ਆਇਆ ਤੁਹਾਨੂੰ, 1000 ਰੁਪਏ ਤੁਸੀਂ ਟੈਕਸੀ ਦਾ ਲਾ ਲਓ, 1500 ਲਾ ਲਓ, 5500 ਹੋ ਗਿਆ ਤੁਹਾਨੂੰ ਇੱਕ ਬੰਦੇ ਨੂੰ। ਤੇ ਅੱਛਾ, ਜੇ ਤੁਸੀਂ ਕਿਤੇ ਮਾੜੀ ਮੋਟੀ ਦੂਰ ਵੀ ਜਾਣਾ ਨਾ, ਉੱਥੇ ਮਤਲਬ ਉਹ ਚੱਲਦੇ ਆ ਫੈਰੀਆਂ ਜਿਹੀਆਂ, ਉਹ ਤੇ ਚੜੋ, ਉਹ 10 ਰੁਪਏ ਲੈਂਦੇ, 20 ਰੁਪਏ ਲੈਂਦੇ ਆ ਬਸ, ਬਾਹਲੇ ਨਹੀਂ ਲੈਂਦੇ ਗੇ, 20-30 ਰੁਪਏ ਬਸ। ਜਿੱਥੇ ਮਰਜ਼ੀ ਉਤਰੋ, ਉਤਰ ਸਕਦੇ ਹੋ, ਉਹਦਾ ਕੋਈ ਬਾਹਲਾ ਕਿਰਾਇਆ ਹੈ ਨਹੀਂ। ਤੇ ਇਹ ਤਾਂ ਮੈਂ ਤੁਹਾਨੂੰ ਬਸ ਮੋਟਾ ਮੋਟਾ ਦੱਸਿਆ ਵੀ ਤੁਸੀਂ ਮੰਨ ਲਓ ਵੀ 6000 ਰੁਪਏ ਵੱਧ ਤੋਂ ਵੱਧ, ਮੈਂ ਤੁਹਾਨੂੰ 8 ਤੋਂ 10,000 ਰੱਖਿਆ, ਤੁਹਾਡੇ ਕੋਲ ਫਿਰ ਵੀ 4000 ਰੁਪਏ ਬਚਦਾ। 600 ਰੁਪਏ ਚੱਲ ਤੁਸੀਂ ਉਹਦੀ ਜਿਹੜੀ ਐਕਟੀਵਿਟੀ ਉਹਦਾ ਲਾ ਲਓ, 1000 ਹੋਰ ਲਾ ਲਓ, ਇੰਨੇ ਰੁਪਏ ਲੱਗਦੇ ਬਸ। ਬਾਕੀ ਜੇ ਕਿਸੇ ਨੂੰ ਹੋਰ ਜਾਣਕਾਰੀ ਚਾਹੀਦੀ ਹੋਈ ਤਾਂ ਮੈਨੂੰ ਤੁਸੀਂ ਮੈਸੇਜ ਕਰ ਲਿਓ, ਫੋਨ ਕਰ ਲਿਓ, ਮੈਂ ਤੁਹਾਨੂੰ ਫੋਨ ਤੇ ਹੋਰ ਵੀ ਵਧੀਆ ਤਰੀਕੇ ਨਾਲ ਸਮਝਾ ਦੂੰਗਾ। ਤੇ ਬਾਕੀ ਐਂ ਵੀ ਕਈ ਏਜੰਟ ਹੁੰਦੇ ਆ, ਬਹੁਤ ਰੁਪਈਏ ਲੈ ਲੈਂਦੇ ਆ ਨਜਾਇਜ਼ ਹੀ, ਜੋ ਬਹੁਤ ਮਾੜੀ ਗੱਲ ਹੈ। ਤੇ ਜੇ ਤੁਸੀਂ ਚੰਗਾ ਕੋਈ ਏਜੰਟ ਤੁਹਾਡੇ ਕੋਲ ਹੈਗਾ ਤਾਂ ਠੀਕ ਹੈ, ਇਹ 'ਚ ਇਕੱਲੀ ਟਿਕਟ ਹੀ ਲੈਣੀ ਹੁੰਦੀ, ਹੋਟਲ ਬੁੱਕ ਕਰਾਉਣੇ ਹੁੰਦੇ, ਤੁਸੀਂ ਆਪ ਵੀ ਕਰ ਸਕਦੇ ਹੋ। ਜੇ ਜਾਣਕਾਰੀ ਲੈਣੀ ਵੀ ਹੈ ਤਾਂ ਕਿਸੇ ਤੋਂ, ਤਾਂ ਬਾਈ ਪ੍ਰਿੰਸ ਆਪਣੇ, ਉਹ ਬਹੁਤ ਦੇਸ਼ਾਂ ਦੇ ਵੀਜ਼ੇ ਲਗਵਾਉਂਦੇ ਆ। ਮੈਂ ਨੰਬਰ ਵੀ ਦੇ ਦੂੰਗਾ, ਲੋੜ ਪਈ ਤਾਂ ਮੈਨੂੰ ਫੋਨ ਕਰ ਲਿਓ। ਉਹ ਇਸ ਟਾਈਮ ਜ਼ੀਰਕਪੁਰ ਰਹਿੰਦੇ ਆ ਤੇ ਬੜੇ ਵਧੀਆ ਬੰਦੇ ਆ, ਤੇ ਹੁਣ ਵੀ ਉਹ Thailand ਹੀ ਗਏ ਆ ਘੁੰਮਣ, ਘੁੰਮਦੇ ਰਹਿੰਦੇ ਆ ਉਹ ਤਾਂ ਖੈਰ, ਤੇ ਆਪਣੇ ਵਧੀਆ ਜਾਣਕਾਰ ਦੋਸਤ ਹੈ। ਤੇ ਬਾਕੀ ਦੋਸਤੋ, ਇਹ ਨਾ ਲੱਗਦਾ ਹੁੰਦਾ ਵੀ ਬਾਹਰਲਾ ਮੁਲਕ ਕਦੋਂ ਜਾਵਾਂ, ਕਿਵੇਂ, ਬਹੁਤ ਸੌਖਾ ਕੰਮ ਆ, ਬਹੁਤ ਸੌਖਾ। ਤੁਹਾਨੂੰ ਮੈਂ ਆਖਿਆ ਵੀ ਜੇ ਤੁਸੀਂ ਜਿਹੜਾ ਕੁਛ ਇੱਕ ਤਾਂ ਮਤਲਬ ਤੁਸੀਂ Thailand ਜਾਣਾ, ਜਾ ਕੇ ਮਤਲਬ ਤੁਸੀਂ ਹੋਟਲ ਲੈਣਾ, ਟੈਕਸੀ ਤੁਹਾਡੀ ਅਪ ਡਾਊਨ, ਪਲੱਸ ਤੁਹਾਨੂੰ ਮਤਲਬ ਜਿਹੜਾ ਘੁੰਮਣ ਵਾਲੀਆਂ ਚੀਜ਼ਾਂ ਇੱਕ ਦੋ ਜਿਹੜੀਆਂ ਮੈਂ ਆਖੀਆਂ ਗਈਆਂ, ਤੁਹਾਡਾ ਸੱਚ ਵੀ ਡਿਨਰ ਵੀ ਵਿੱਚ ਤੁਸੀਂ ਐਡ ਕਰੋਗੇ ਨਾ 500 ਰੁਪਈਆ, ਤੁਸੀਂ ਇੱਕ ਬੰਦੇ ਦਾ ਲਾ ਲਓ 500 ਯਾਰ, ਮਤਲਬ ਵੀ ਦੋ ਜਣਾਂ ਦਾ 500 ਰੁਪਈਆ, 250-250 ਰੁਪਈਆ, ਤਾਂ ਫਿਰ ਵੀ ਤੁਹਾਨੂੰ ਕਿੰਨੇ ਕੁ ਰੁਪਈਏ ਲੱਗਣਗੇ ਤੁਹਾਡੇ? 1000 ਰੁਪਈਆ ਲਾ ਲਓ, ਹਾਂ ਫਿਰ ਵੀ ਰੁਪਈਏ ਬਚਦਾ ਤੁਹਾਡੇ ਕੋਲ 3000 ਰੁਪਈਆ। ਮਤਲਬ ਇਹ ਚੀਜ਼ਾਂ ਮੈਂ ਤੁਹਾਨੂੰ ਦੱਸਤੀਆਂ ਵਿੱਚ ਵੀ ਜਿਹੜੀਆਂ ਤੁਸੀਂ ਕਰ ਸਕਦੇ ਹਾਂ। ਉਹ ਤੋਂ ਬਿਨਾਂ ਜੇ ਤੁਸੀਂ ਐਕਸਟਰਾ ਕਰਦੇ ਹੋ, ਭਾਵੇਂ ਤੁਸੀਂ 10,000 ਦੀ ਚੀਜ਼ ਨੂੰ ਹੱਥ ਪਾ ਲਓ, ਤੁਹਾਡੀ ਮਰਜ਼ੀ ਹੈ। ਜੇ ਬੰਦੇ ਨੇ ਵਧੀਆ ਘੁੰਮ ਕੇ ਆਉਣਾ ਤਾਂ ਇੰਨੇ ਕੁ ਪੈਸੇ ਲੱਗਦੇ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਇਹ 'ਚ। ਐਂ ਹੈ ਨਹੀਂਗਾ ਵੀ ਫਲਾਨੀ ਥਾਂ ਜਾ ਵੜੋ, ਕੁਛ ਹੀ ਕਰ ਲਓ, ਉਹ ਤੁਹਾਡੀ ਮਰਜ਼ੀ ਹੈ। ਤੇ ਬਾਕੀ ਦੋਸਤੋ ਉਮੀਦ ਆ ਤੁਹਾਨੂੰ ਇਹ ਗੱਲ ਸਮਝ ਆ ਗਈ ਹੋਣੀ ਹੈ ਵੀ ਘੁੰਮਣਾ ਬਹੁਤ ਸੌਖਾ ਹੈ। ਦੋਸਤੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਤੁਸੀਂ 25,000 ਰੁਪਏ ਲੈ ਕੇ ਗਏ ਹੋ ਨਾ, ਉਹ ਲਾ ਨਹੀਂ ਸਕਦੇ। ਹਾਂ, ਟਿਕਟ ਤੁਹਾਡੀ ਕਿਸਮਤ ਆ, ਉਹ ਤੁਸੀਂ ਆਪਦੇ ਹਿਸਾਬ ਨਾਲ ਨੈੱਟ ਤੇ ਚੈੱਕ ਕਰ ਲਓ ਕਿੰਨੇ ਦੀ ਹੈ। ਉਹ ਤੋਂ ਬਿਨਾਂ 8 ਤੋਂ 10,000 ਰੁਪਏ ਤੁਹਾਨੂੰ ਮੈਂ ਆਖਿਆ ਤੁਸੀਂ ਲਾ ਨਹੀਂ ਸਕਦੇ ਵੀ ਮਤਲਬ ਘੁੰਮਣ ਫਿਰਨ ਤੇ, ਜਾਂ ਮਤਲਬ ਜੇ ਕੋਈ ਬਾਹਲੀ ਮਹਿੰਗੀ ਚੀਜ਼ ਆ ਤਾਂ ਤੁਹਾਨੂੰ ਮੈਂ ਦੱਸ ਹੀ ਚੁੱਕਿਆ ਵੀ ਉਹ ਹੁਣ ਤੁਹਾਡੀ ਮਰਜ਼ੀ ਹੈ ਭਾਈ ਉਹ ਤਾਂ। ਤੇ ਦੂਜੀ ਗੱਲ ਦੋਸਤੋ ਮੈਂ ਤੁਹਾਨੂੰ ਆਖਦਾ, ਅਸੀਂ ਰਹੇ ਸੀ, ਤੁਸੀਂ ਸਰਚ ਮਾਰ ਲਿਓ ਨੈੱਟ ਤੇ, ਰੋਮੀਓ ਪੈਲਸ Pattaya, ਉਦੋਂ ਉਹ 1300 ਦਾ ਸੀ ਤਿੰਨ ਜਣਿਆਂ ਵਾਸਤੇ, ਤੇ ਹੁਣ ਉਹਦਾ ਹੀ ਰੇਟ ਹੈਗਾ ਜੀ 1800 1900 ਦੇ ਲਾਗੇ ਤਾਗੇ, ਉਹ ਤੁਸੀਂ ਚੈੱਕ ਕਰ ਲਿਓ। ਵੈਸੇ ਵੀ ਤੁਸੀਂ ਊਂ ਭਰੋਗੇ ਨਾ ਵੀ Pattaya ਹੋਟਲ, ਤਾਂ ਤੁਹਾਨੂੰ ਵਾਧੂ ਹੋਟਲ ਆ ਜਾਣਗੇ 2000 2500 ਦੇ ਸਿਰਾ ਹੋਟਲ, ਬਹੁਤ ਵਧੀਆ। ਤੇ ਬਾਕੀ ਦੋਸਤੋ ਬਸ ਇਹੀ ਤੁਹਾਡੇ ਨਾਲ ਮੈਂ ਗੱਲਾਂ ਕਰਨੀਆਂ ਸੀਗੀਆਂ, ਤੇ ਕੋਈ ਹੋਰ ਤੁਹਾਨੂੰ ਕੋਈ ਲੋੜ ਹੋਈ ਮੇਰੇ ਲਾਈਕ ਮੇਰੇ ਤੋਂ ਜਾਣਕਾਰੀ ਵਾਸਤੇ ਤਾਂ ਮੈਨੂੰ ਮੈਸੇਜ ਕਰ ਲਿਓ, ਆਪਾਂ ਤੁਹਾਨੂੰ ਦੱਸ ਦਿਆਂਗੇ। ਤੇ ਨਾਲੇ ਜੇ ਕੋਈ ਲੋੜ ਪ੍ਰਿੰਸ ਬਾਈ ਦੇ ਨੰਬਰ ਦੀ ਹੈ ਤਾਂ ਮੈਂ ਉਹ ਵੀ ਦੇ ਦੂੰਗਾ, ਤੁਸੀਂ ਉਹਨਾਂ ਨਾਲ ਵੀ ਗੱਲ ਕਰ ਲਿਓ। ਤੇ ਮੇਰੇ ਦਿਲ 'ਚ ਗੱਲ ਸੀ ਕਈ ਦਿਨਾਂ ਦੀ, ਮੈਂ ਚੱਲ ਅੱਜ ਬਾਈ ਵਰਗੇ ਨਾਲ ਸ਼ੇਅਰ ਕਰਦੇ ਆਂ, ਤੇ ਬਸ ਇਹੀ ਕੁਛ ਤੁਹਾਨੂੰ ਦੱਸਣਾ ਸੀਗਾ। ਤੇ ਬਾਕੀ ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ video ਨਾਲ, ਤੇ ਉਮੀਦ ਹੈ ਤੁਹਾਨੂੰ ਅੱਜ ਵਾਲੀ video ਪਸੰਦ ਆਈ ਹੋਊਗੀ। ਜੇ ਚੰਗੀ ਲੱਗੇ ਇਹਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ YouTube channel ਨੂੰ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ, ਇੱਕ ਨਵੀਂ video ਨਾਲ ਰੂਬਰੂ ਹੋਵਾਂਗੇ। ਬਹੁਤ ਬਹੁਤ ਧੰਨਵਾਦ।